ਨਾ ਤਾਂ ਪੈਸੇ ਦਿੰਦਾ ਹੈ, ਨਾ ਉਹਦਾ ਨੰਬਰ ਮਿਲਦਾ ਆਪਾਂ ਨੂੰ, ਫੋਨ ਕੋਲੇ ਹੈ ਨਹੀਂ, ਨਾ ਘਰੇ ਮਿਲਦਾ। ਚੱਲ ਕਿਸੇ ਤੋਂ ਫੋਨ ਲਾਉਣੇ ਕਰੇ ਜਾ ਕੇ ਪੁੱਛਦਾ ਉਹਨੂੰ, ਵੱਡੇ ਵੈਲੀ ਨੂੰ। ਮੈਨੂੰ ਜਾਣਦਾ ਨਹੀਂ ਉਹ, ਐਸੇ ਤਾਂ ਮੈਂ ਗੁਆਂਢੀਆਂ ਦੇ। ਹੋਰ ਕਿਵੇਂ ਐ?
ਠੀਕ ਹੈ, ਵਧੀਆ।
ਫੋਨ ਦੇ ਯਾਰ, ਇੱਕ ਫੋਨ ਲਾਉਣਾ ਮੈਂ।
ਫੋਨ ਲਾਉਣਾ?
ਹੂੰ।
ਲੈ ਲਾ ਲਾ।
ਹੈਲੋ, ਹਾਂ, ਵਪਾਰੀ ਬੋਲਦਾ ਵੀਰ, ਦਿਮਾਗ 'ਚ ਵਾੜ ਲੈ ਗੱਲ। ਪੈਸੇ ਦੇ ਦੇ ਮੇਰਾ ਸਿੱਧਾ ਹੋ ਕੇ ਪੈਸੇ। ਮੇਰੇ ਗੁੱਸੇ ਨੂੰ ਤੂੰ ਜਾਣਦਾ ਨਹੀਂ ਅਜੇ, ਮੇਰਾ ਗੁੱਸਾ ਬਹੁਤ ਭੈੜਾ।
ਓਏ, ਜਾਣਾ ਕਿੱਥੇ ਹੈ? ਮੇਰਾ ਫੋਨ ਭੰਨਤਾ, 16 ਪ੍ਰੋ ਸੀਗਾ, ਆਈਫੋਨ ਸੀ, ਪਤਾ ਤੈਨੂੰ ਕਿੰਨਾ ਮਹਿੰਗਾ?
ਉਹ ਕੀ ਗੱਲ ਹੋ ਗਈ ਵਪਾਰੀ, ਸੁੱਤਾ ਪਿਆ?
ਉਹ ਸੁੱਤਾ ਕੀ ਪਿਆ ਯਾਰ, ਉਹ ਜੱਸੇ ਤੋਂ ਫੋਨ ਨਹੀਂ ਫੜਿਆ ਸੀਗਾ ਉਦੋਂ?
ਹਾਂ।
ਤੇ ਨਾਲੇ ਤੂੰ ਮੇਰੇ ਗੁੱਸੇ ਨੂੰ ਫਿਰ ਜਾਣਦਾ ਹੀ ਐ।
ਜਾਣਦੇ ਆ ਬਈ।
ਮੈਂ ਲੈਣੇ ਸੀ ਪੈਸੇ ਕਿਸੇ ਤੇ, ਗੁੱਸੇ 'ਚ ਉਹਦਾ ਫੋਨ ਭੰਨ ਬੈਠਾ ਯਾਰ ਮੈਂ। ਤੇ ਮੈਂ ਯਾਰ ਹੁਣ ਆਹ ਕਿਡਨੀ ਵੇਚ ਕੇ ਫੋਨ ਦਵਾਇਆ ਉਹਦਾ।
<laughs> No, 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 no. <laughs>